ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਵਧੀਆ। ਤੇ ਆਪਾਂ ਨੇ ਜੀ ਬੈੱਡ ਸ਼ੀਟ ਚੇਂਜ ਕਰਤੀ ਹੈਗੀ। ਦੇਖੋ, ਆ ਧੋਣ ਪਾ ਦਾਂਗੇ ਹੁਣ ਆਪਾਂ ਧੋਣ ਵਾਸਤੇ ਬੈੱਡ ਸ਼ੀਟ। ਹੁਣ ਆਪਾਂ ਉਧਰਲੇ ਕਮਰੇ ਦੀ ਵੀ ਬੈੱਡ ਸ਼ੀਟ ਚੇਂਜ ਕਰ ਦੇਣੀ ਹੈ, ਕਿਉਂਕਿ ਬੈੱਡ ਸ਼ੀਟਸ ਹੋ ਰਹੀਆਂ ਨੇ ਸਾਡੀਆਂ ਗੰਦੀਆਂ। ਫਿਰ ਹੁਣ ਆਪਾਂ ਚੇਂਜ ਕਰਨ ਚੱਲੇ ਆ। ਅੱਜ ਮੈਂ ਸਕੂਲ ਨਹੀਂ ਗਈ ਕਿਉਂਕਿ ਮੇਰੀ ਅੱਖ ਤੇ ਅੱਜ ਵੱਜੀ ਸੱਟ। ਆਹ ਦੇਖੋ, ਮੇਰੀ ਅੱਖ ਤੇ ਵੱਜੀ ਸੱਟ, ਇਸ ਕਰਕੇ ਮੈਂ ਅੱਜ ਸਕੂਲ ਨਹੀਂ ਗਈ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਵਧੀਆ?
ਹਾਂਜੀ, ਅੱਜ ਆਪਾਂ ਲੱਗੇ ਹਾਂ ਗੋਲ ਗੱਪੇ ਬਣਾਉਣ।
ਨਿਊ ਰੈਸਪੀ ਲੈ ਕੇ ਆ ਗਏ ਅਸੀਂ ਤੁਹਾਡੇ ਵਾਸਤੇ, ਗੋਲ ਗੱਪੇ, ਜੋ ਸਾਰਿਆਂ ਦੇ ਫੇਵਰਟ ਨੇ, ਵੱਡਿਆਂ ਦੇ ਵੀ ਤੇ ਛੋਟਿਆਂ ਦੇ ਵੀ, ਹੈ ਨਾ ਜੀ? ਖੱਟੇ ਮਿੱਠੇ ਚਟਪਟੇ ਗੋਲ ਗੱਪੇ।
ਅਸੀਂ ਬਣਾਵਾਂਗੇ ਜੀ ਅੱਜ
ਗੋਲ ਗੱਪੇ।
ਚਲੋ।
ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਆ ਗੋਲ ਗੱਪਿਆਂ ਦਾ ਸਮਾਨ ਵੀ ਆਪਾਂ ਕਿਵੇਂ ਬਣਾਵਾਂਗੇ ਤੇ ਕੀ ਕੀ ਉਹ ਚ ਰੈਸਪੀ ਚ ਪਊਗਾ, ਉਹ ਚੀਜ਼ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਨੇ ਤਿਆਰ ਕਰ ਰੱਖਿਆ ਜੀ ਸਾਰਾ ਸਮਾਨ, ਅੱਜ ਤੁਹਾਨੂੰ ਦਿਖਾਈਏ। ਆਓ। ਦੇਖੋ ਜੀ, ਆਪਾਂ ਨੇ ਸਮਾਨ ਕਰ ਲਿਆ ਤਿਆਰ। ਆ ਦੇਖੋ, ਆਪਾਂ ਨੇ ਆਲੂ ਵੀ ਬੋਇਲ ਕਰ ਲਏ ਨੇ ਤੇ ਚਣੇ ਵੀ ਬੋਇਲ ਕਰ ਲਏ ਨੇ ਤੇ ਟਮਾਟਰ, ਪਿਆਜ਼ ਇਹ ਵੀ ਆਪਾਂ ਨੇ ਕੱਟ ਕੇ ਰੱਖ ਲਿਆ। ਇਹ ਆਪਾਂ ਪਾਵਾਂਗੇ ਮਤਲਬ ਗੋਲ ਗੱਪੇ ਭਰ ਕੇ ਸਟਫਿੰਗ ਖਾਣ ਵਾਸਤੇ ਪਾਣੀ 'ਚ ਡੋਬ ਕੇ। ਤੇ ਆਹ ਦੇਖੋ, ਧਨੀਆ ਲੈ ਲਿਆ, ਇਮਲੀ ਲੈ ਲਈ, ਹਰੀ ਮਿਰਚ, ਨਿੰਬੂ। ਇਹਦੀ ਆਪਾਂ ਬਣਾਵਾਂਗੇ ਪਾਣੀ, ਖੱਟਾ ਮਿੱਠਾ ਪਾਣੀ। ਮਿੱਠੀ ਚਟਨੀ ਬਣਾਵਾਂਗੇ ਜਾਂ ਗੁੜ। ਇਹ 'ਚ ਪਊਗਾ ਗੁੜ 'ਚ ਆਪਣੀ ਅੱਜ ਆਹ ਸੌਂਫ, ਦੇਖੋ ਸੌਂਫ ਪਾਵਾਂਗੇ ਤੇ ਪਾਣੀ 'ਚ ਪਊਗਾ ਕਾਲਾ ਨਮਕ ਤੇ ਹਿੰਗ ਵੀ ਪਊਗੀ, ਹਿੰਗ ਵੀ ਆਪਾਂ ਭਿਓ ਲਾਂਗੇ। ਆ ਦੇਖੋ, ਬੂੰਦੀ ਵੀ ਲੈ ਲਈ ਅਸੀਂ ਨੇ, ਬੂੰਦੀ ਵੀ ਪਾਵਾਂਗੇ ਜੀ ਪਾਣੀ 'ਚ, ਤੇ ਨਮਕ, ਮਿਰਚ ਤੇ ਬੇਕਿੰਗ ਸੋਡਾ ਇਹ ਵੀ ਪਊਗਾ ਜੀ ਥੋੜਾ ਜਿਹਾ ਆਟੇ 'ਚ। ਆ ਦੇਖੋ, ਆਪਾਂ ਨੇ ਆਟੇ ਦਾ ਸਮਾਨ ਵੀ ਕਰ ਲਿਆ ਤਿਆਰ। ਮੈਂਨੇ ਕਣਕ ਦਾ ਆਟਾ ਲੈ ਲਿਆ, ਆਹ ਵਾਲੀਆਂ ਦੋ ਕੌਲੀਆਂ, ਠੀਕ ਹੈ ਜੀ। ਤੇ ਇੰਨੀ ਕੁ ਲੈ ਲਈ ਆਪਾਂ ਨੇ ਸੂਜੀ, ਕਿਉਂਕਿ ਸੂਜੀ ਪਾਣੀ ਜ਼ਰੂਰੀ ਹੁੰਦੀ ਹੈ ਜੀ ਆਟੇ 'ਚ। ਜੇ ਆਪਾਂ ਸੂਜੀ ਨਹੀਂ ਪਾਉਂਦੇ ਤਾਂ ਆਪਣੇ ਮਤਲਬ ਗੋਲ ਗੱਪੇ ਸੌਫਟ ਜਿਹੇ ਹੀ ਰਹਿ ਜਾਂਦੇ ਨੇ, ਕ੍ਰਿਸਪੀ ਨਹੀਂ ਬਣਦੇ। ਤਾਂ ਕਰਕੇ ਆਪਾਂ ਸੂਜੀ ਜ਼ਰੂਰ ਪਾਉਣੀ ਹੈ ਜੀ ਥੋੜੀ ਜੀ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਪਹਿਲਾਂ, ਸਭ ਤੋਂ ਪਹਿਲਾਂ ਆਟਾ ਆਪਣਾ ਤਿਆਰ ਕਰਕੇ। ਇੱਕ ਆਪਾਂ ਲੈ ਲਾਂਗੇ ਥਾਲ, ਇਹ 'ਚ ਪਾ ਲੈਂਦੇ ਆਪਾਂ ਆਟਾ। ਤੁਸੀਂ ਨੇ ਜਿੰਨੇ ਕੁ ਬਣਾਉਣੇ ਨੇ ਉਸ ਹਿਸਾਬ ਨਾਲ ਤੁਸੀਂ ਸਮਾਨ ਲੈ ਸਕਦੇ ਹੋ। ਇਹ 'ਚ ਪਾਤੀ ਆਪਾਂ ਨੇ ਸੂਜੀ, ਨਾਲ ਹੀ ਸੂਜੀ ਪਾਤੀ ਤੇ ਚੁਟਕੀ ਕੁ ਵਾਂਗੂ, ਆਹ ਦੇਖੋ ਇੰਨਾ ਕੁ ਤੁਹਾਨੂੰ ਦਿਖਾਉਣੀ ਆ, ਇੰਨਾ ਕੁ ਜੀ ਆਪਾਂ ਇਹ 'ਚ ਬੇਕਿੰਗ ਸੋਡਾ ਪਾ ਲਾਂਗੇ ਪਾਊਡਰ। ਇਹ ਤੁਹਾਨੂੰ ਦੁਕਾਨ ਤੇ ਮਿਲ ਜੂਗਾ, ਠੀਕ ਹੈ। ਇਹਦਾ ਆਪਾਂ ਨੇ ਨਾ ਟਾਈਟ ਜਿਹਾ ਆਟਾ ਗੁੰਨ ਕੇ ਲਾਉਣਾ, ਜਿਵੇਂ ਆਪਾਂ ਪੂੜੀਆਂ ਪਕਾਉਂਦੇ ਆ।
ਇਸ ਤਰ੍ਹਾਂ ਇਹਨੂੰ ਆਪਾਂ ਨੇ ਗੁੰਨ ਲੈਣਾ। ਦੇਖੋ ਜੀ, ਆਪਾਂ ਨੇ ਆਟਾ ਵੀ ਕਰ ਲਿਆ ਤਿਆਰ। ਦੇਖੋ ਐਵੇਂ ਕੈੜਾ ਚਾਹੀਦਾ ਇਹ। ਆ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ ਇੰਨਾ ਕੁ, ਕਿਉਂਕਿ ਇਹ ਪਿਆ ਪਿਆ ਵੀ ਫਿਰ। ਹੁਣ ਆਪਾਂ ਨਾ ਇਹਨੂੰ ਢੱਕ ਕੇ ਰੱਖ ਦਾਂਗੇ। ਘੱਟੋ ਘੱਟ ਇਹਨੂੰ 1 ਘੰਟਾ ਰੱਖਣਾ ਜੀ ਆਪਾਂ ਨੇ, ਗਿੱਲੇ ਕੱਪੜੇ ਨਾਲ ਢੱਕ ਕੇ। 1 ਘੰਟੇ ਬਾਅਦ ਇਹਦੇ ਗੋਲ ਗੱਪੇ ਬਣਨਗੇ। ਇਹਨੂੰ ਰੱਖ ਦਿੰਦੇ ਆਪਾਂ ਸਾਈਡ ਤੇ, ਠੀਕ ਹੈ। ਤੇ ਹੁਣ ਇਮਲੀ ਨੂੰ ਆਪਾਂ ਜੀ ਭਿਓ ਦਿੰਨੇ ਆ। ਇਮਲੀ ਭਿਓ ਦਿੰਨੇ ਆਪਾਂ ਇਹ 'ਚ। ਇਮਲੀ ਲੈ ਲਈ। ਤੇ ਆਪਾਂ ਗਰਮ ਪਾਣੀ ਪਾ ਦਿੰਨੇ ਆ। ਆਹ ਦੇਖੋ, ਪਾਣੀ ਵੀ ਇਸਨੇ ਗਰਮ ਕਰ ਲਿਆ। ਇਹ ਆਪਣੀ ਇਮਲੀ ਭਿੱਜ ਜੂਗੀ, ਨਾਲੇ ਆਪਾਂ ਬੂੰਦੀ ਵੀ ਰੱਖ ਦਿੰਨੇ ਆ। ਦੇਖੋ ਜੀ, ਆਪਾਂ ਬੂੰਦੀ ਵੀ ਭਿਓ ਦਿੰਨੇ ਆ, ਭਿੱਜ ਜੂਗੀ। ਪਾਣੀ ਪਾ ਕੇ ਰੱਖ ਦਿੰਨੇ ਇਹਨੂੰ ਵੀ ਸਾਈਡ ਤੇ। ਆ ਚੀਜ਼ਾਂ ਆਪਣੀਆਂ ਇਹ ਭਿੱਜ ਜਾਣਗੀਆਂ ਜੀ, ਹੈਨਾ। ਤੇ ਇਹ ਆਪਾਂ ਪੀਸ ਕੇ ਹਰੀਆਂ ਮਿਰਚਾਂ ਇਹ ਆਪਾਂ ਪਾਣੀ 'ਚ ਪਾਵਾਂਗੇ। ਧੋ ਲਈਆਂ ਸੀ ਅਸੀਂ ਨੇ ਪਹਿਲਾਂ ਵਾਸ਼ ਕਰਕੇ ਰੱਖੀਆਂ ਹੋਈਆਂ ਨੇ। ਤੇ ਨਿੰਬੂ ਵੀ ਪਾਵਾਂਗੇ ਜੀ ਇੱਕ ਆਪਾਂ ਖੱਟੇ ਵਾਸਤੇ, ਤਾਂ ਕਿ ਹੋਰ ਵਧੀਆ। ਦੇਖੋ ਜੀ, ਆਪਾਂ ਹਿੰਗ ਵੀ ਲੈ ਲਈ, ਇਹ ਵੀ ਪਾਣੀ 'ਚ ਪਊਗੀ। ਇਹ ਵੀ ਭਿਓ ਲੈਂਦੇ ਜੀ ਆਪਾਂ, ਥੋੜਾ ਜਿਹਾ ਪਾਣੀ ਪਾ ਕੇ ਭਿੱਜ ਜੂਗੀ ਇਹ, ਠੀਕ ਹੈ। ਆ ਦੇਖੋ, ਹੁਣ ਆਪਾਂ ਨਾ ਗੋਲ ਗੱਪਿਆਂ ਵਾਲਾ ਮਸਾਲਾ ਤਿਆਰ ਕਰ ਲੈਂਦੇ ਆ। ਸਭ ਤੋਂ ਪਹਿਲਾਂ ਆਲੂ ਐਵੇਂ ਆਪਾਂ ਮੈਸ਼ ਕਰਕੇ ਪਾ ਲੈਂਦੇ ਆ ਥੋੜੇ ਜਿਹੇ। ਇਸ ਤਰ੍ਹਾਂ ਪਾ ਲਿਓ ਤੁਸੀਂ ਵੀ, ਕਿਉਂਕਿ ਇਹਦੇ ਬਿਨਾਂ ਤਾਂ ਜੀ ਗੋਲ ਗੱਪੇ ਵਧੀਆ ਹੀ ਨਹੀਂ ਲੱਗਦੇ। ਸਟਫਿੰਗ ਭਰ ਕੇ ਫੇਰ ਖਾਓ ਡੋਬ ਕੇ ਪਾਣੀ 'ਚ। ਜੀ, ਤੇ ਹੁਣ ਆਪਾਂ ਇਹ 'ਚ ਪਾ ਲਾਂਗੇ ਚਣੇ। ਦੇਖੋ, ਅਸੀਂ ਨੇ ਚਣੇ ਵੀ ਪਾ ਲਏ। ਮੈਂ ਹੱਥ ਵਾਸ਼ ਕਰ ਲੈਂਦੀ ਹਾਂ ਆਪਣਾ। ਤੇ ਆ ਦੇਖੋ ਪਿਆਜ਼, ਇਹ ਵੀ ਆਪਾਂ ਇਸ 'ਚ ਮਿਕਸ ਕਰ ਲੈਂਦੇ ਹਾਂ। ਟਮਾਟਰ ਤੇ ਹਰਾ ਧਨੀਆ, ਦੋ ਤੋਂ ਤਿੰਨ ਮਿਰਚਾਂ ਹਰੀਆਂ, ਠੀਕ ਹੈ ਜੀ। ਤੇ ਥੋੜਾ ਜਿਹਾ ਆਪਾਂ ਇਹ 'ਚ ਪਾ ਦਾਂਗੇ ਨਿੰਬੂ ਖੱਟੇ ਵਾਸਤੇ, ਚਟਪਟਾ ਜਿਹਾ ਮਸਾਲਾ ਬਣ ਜੂਗਾ ਆਪਣਾ ਇਹ।
ਦੇਖੋ ਨਿੰਬੂ ਦਾ ਰਸ ਕਿੰਨਾ ਵਧੀਆ ਨਿਕਲਿਆ। ਤੇ ਥੋੜਾ ਜਿਹਾ ਆਪਾਂ ਇਹ 'ਚ ਕਾਲਾ ਨਮਕ ਪਾ ਦਿੰਦੇ ਹਾਂ। ਕਾਲੇ ਨਮਕ ਨਾਲ ਟੇਸਟ ਵਧੀਆ ਹੁੰਦਾ ਜੀ ਇਹਦਾ। ਹੁਣ ਆਪਾਂ ਮਿਕਸ ਕਰ ਦਿੰਦੇ ਹਾਂ ਜੀ। ਦੇਖੋ ਜੀ, ਆਪਣਾ ਇਹ ਮਸਾਲਾ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਵੀ ਆਪਾਂ ਰੱਖ ਦਿੰਦੇ ਹਾਂ ਸਾਈਡ 'ਚ, ਠੀਕ ਹੈ ਜੀ। ਤੇ ਹੁਣ ਦੇਖੋ, ਮੈਂ ਜਿਹੜੀ ਆਪਣੀ ਮੇਨ ਚੀਜ਼ ਹੈ ਪਾਣੀ ਦੀ, ਹਰਿਆ ਧਨੀਆ। ਪੁਦੀਨਾ ਸਾਡੇ ਕੋਲ ਹੈਗਾ ਨਹੀਂ ਜੀ, ਜੇ ਤੁਹਾਨੂੰ ਮਿਲ ਜੇ ਤਾਂ ਤੁਸੀਂ ਪੁਦੀਨਾ ਵੀ ਪਾ ਲਿਓ ਇਹ 'ਚ, ਉਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਜੀ ਪਾਣੀ ਦਾ। ਸਾਡੇ ਕੋਲ ਇਸ ਟਾਈਮ ਪੁਦੀਨਾ ਨਹੀਂ ਹੈਗਾ, ਤਾਂ ਅਸੀਂ ਸਿਰਫ ਧਨੀਆ ਹੀ ਪਾ ਲਾਂਗੇ। ਇਹਨੂੰ ਆਪਾਂ ਕੱਟ ਕੇ ਪਾ ਲੈਂਦੇ ਹਾਂ ਤੇ ਗ੍ਰਾਈਂਡ ਕਰ ਲੈਂਦੇ ਹਾਂ। ਇਹਦੇ ਨਾਲ ਆਪਣਾ ਪਾਣੀ ਨਾ ਹਰਾ ਹਰਾ ਬਣੂਗਾ ਜੀ ਪੁਦੀਨੇ ਨਾਲ, ਧਨੀਏ ਨਾਲ। ਪੁਦੀਨਾ ਸਾਨੂੰ ਮਿਲਿਆ ਨਹੀਂ। ਨਾਲ ਹੀ ਪਾ ਲੈਂਦੇ ਆਪਾਂ ਚਾਰ ਪੰਜ ਮਿਰਚਾਂ। ਕਰ ਲੈਂਦੇ ਆਪਾਂ ਗ੍ਰਾਈਂਡ। ਚਾਲੂ ਇਹ ਨਹੀਂ ਕਰਿਆ। ਦੇਖੋ ਜੀ, ਆਪਾਂ ਨੇ ਧਨੀਆ ਪੀਸ ਕੇ ਐਵੇਂ ਕਰ ਲਿਆ ਰੈਡੀ, ਹੈਨਾ? ਤੁਸੀਂ ਵੀ ਐਵੇਂ ਪੀਸ ਲਿਓ। ਤੇ ਇਹਨੂੰ ਵੀ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਆਪਣੀ ਇਮਲੀ ਭਿੱਜ ਰਹੀ ਹੈ ਜੀ, ਫਿਰ ਇਮਲੀ ਨੂੰ ਭਿੱਜ ਜਾਣ ਦਿਓ, ਫਿਰ ਮੈਂ ਤੁਹਾਨੂੰ ਮਿੱਠੀ ਚਟਨੀ ਬਣਾ ਕੇ ਦਿਖਾਉਣੀ ਹੈ ਕਿਵੇਂ ਬਣਦੀ ਹੈ। ਹਾਂਜੀ, ਆਪਾਂ ਹੁਣ ਪਾਣੀ ਕਰ ਲੈਂਦੇ ਹਾਂ ਇਹ 'ਚ ਤਿਆਰ ਆਪਣੇ ਪਤੀਲੇ 'ਚ। ਸਭ ਤੋਂ ਪਹਿਲਾਂ ਦੇਖੋ ਜੀ, ਅਸੀਂ ਨੇ ਇਮਲੀ ਦਾ ਬਣਾ ਲਿਆ ਪਾਣੀ, ਛਾਣ ਲਿਆ ਸੀ ਜੀ ਅਸੀਂ ਨੇ। ਦੇਖੋ, ਇਹ ਆਪਾਂ ਪਾ ਲੈਂਦੇ ਹਾਂ ਇਹਦੇ ਵਿੱਚ ਤੇ ਨਾਲ ਹੀ ਪਾ ਦਿੰਦੇ ਹਾਂ ਆਪਣੀ ਬੂੰਦੀ, ਬੂੰਦੀ ਵਾਲਾ ਪਾਣੀ। ਤੇ ਜੋ ਇਹਦੇ ਵਿੱਚ ਸਭ ਤੋਂ ਮੇਨ ਹੈ ਜੀ, ਦੇਖੋ ਜੀ, ਆਪਣੀ ਮੇਨ ਚੀਜ਼ ਹੈ ਜੋ ਇਹ ਚ ਪਾਉਣ ਵਾਲੀ, ਧਨੀਏ ਦਾ ਪਾਣੀ, ਚਟਨੀ ਪੀਸ ਲਈ ਤੀ ਜਿਹੜੀ ਆਪਾਂ ਨੇ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਨਾਲ ਹੀ ਆਪਾਂ ਨਿੰਬੂ ਪਾ ਦਿੰਦੇ ਹਾਂ, ਥੋੜਾ ਜਿਹਾ ਹੋਰ ਖੱਟਾ ਵਧੀਆ ਹੋ ਜਾਊਗਾ। ਖੱਟਾ ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ ਹੋ ਜੀ। ਇਹਦੇ ਚ ਪਾਣੀ ਹੋਰ ਪਾ ਲੈਂਦੇ ਹਾਂ ਆਪਾਂ। ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕੜਛੀ ਨਾਲ ਇਹ ਕਿੰਨਾ ਵਧੀਆ ਲੱਗ ਰਿਹਾ।
ਕਿੰਨਾ ਵਧੀਆ ਪਾਣੀ ਬਣਿਆ ਜੀ, ਚਟਪਟਾ ਖੱਟਾ ਜਿਹਾ। ਹੋਰ ਪਊਗੀ ਜੀ ਸੱਚਾ ਦੇਖੋ ਹਿੰਗ। ਹਿੰਗ ਨੂੰ ਆਪਾਂ ਐਵੇਂ ਛਾਣ ਕੇ ਪਾ ਦਿੰਦੇ ਹਾਂ। ਹਿੰਗ ਵਾਲਾ ਪਾਣੀ ਇਹ ਵੀ ਇਹ 'ਚ ਜ਼ਰੂਰੀ ਹੈ ਜੀ ਪਾਉਣਾ। ਪਊਗਾ ਜੀ ਹੁਣ ਨਮਕ, ਕਾਲਾ ਨਮਕ ਪਾਵਾਂਗੇ ਇੱਕ ਚਮਚਾ ਛੋਟਾ, ਤੇ ਥੋੜੀ ਜਿਹੀ ਆਪਾਂ ਮਿਰਚ ਪਾ ਦਾਂਗੇ, ਰੈੱਡ ਮਿਰਚ ਥੋੜੀ ਜਿਹੀ ਮਤਲਬ ਤਿੱਖਾ ਹੋਣ ਵਾਸਤੇ। ਤੇ ਥੋੜਾ ਜਿਹਾ ਆਪਾਂ ਸਾਦਾ ਨਮਕ ਵੀ ਪਾ ਦਿੰਦੇ ਹਾਂ, ਇਹਦੇ ਨਾਲ ਟੇਸਟ ਨਾ ਜੀ ਇਹਦਾ ਵਧੀਆ ਆਉਂਦਾ। ਹੁਣ ਦੇਖੋ ਆਪਣਾ ਪਾਣੀ ਬਣ ਕੇ ਰੈਡੀ ਹੋ ਗਿਆ ਜੀ। ਇਹਨੂੰ ਆਪਾਂ ਰੱਖ ਦਿੰਦੇ ਹਾਂ ਹੁਣ ਢੱਕ ਕੇ। ਆਓ ਜੀ ਆਪਾਂ ਬਣਾਈਏ ਹੁਣ ਮਿੱਠੀ ਚਟਨੀ। ਇਹਨੂੰ ਆਪਾਂ ਔਨ ਕਰ ਲੈਂਦੇ ਹਾਂ। ਠੀਕ ਹੈ, ਪਹਿਲਾਂ ਇਹ 'ਚ ਆਪਾਂ ਪਾ ਦਿੰਦੇ ਹਾਂ ਥੋੜਾ ਜਿਹਾ ਪਾਣੀ। ਪਾਣੀ ਨੂੰ ਥੋੜਾ ਜਿਹਾ ਆਪਾਂ ਗਰਮ ਹੋਣ ਦਿੰਦੇ ਹਾਂ ਜੀ। ਗਰਮ ਹੋਊਗਾ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਵੇਂ ਬਣਦੀ ਹੈ ਮਿੱਠੀ ਚਟਨੀ। ਦੇਖੋ ਜੀ, ਪਾਣੀ ਹੋ ਗਿਆ ਬੋਇਲ ਤੇ ਆਪਾਂ ਇਹ 'ਚ ਪਾ ਦਿੰਦੇ ਹਾਂ ਗੁੜ। ਗੁੜ ਦੇ ਨਾਲ ਹੀ ਆਪਾਂ ਇਹ 'ਚ ਪਾ ਦਾਂਗੇ ਜੀ ਸੌਂਫ ਥੋੜੀ ਜਿਹੀ। ਇਹਨੂੰ 5-10 ਮਿੰਟ ਲੱਗਣਗੇ ਜੀ ਗੁੜ ਨੂੰ ਪਿਘਲਣ ਤੇ, ਬਣਨ ਤੇ। ਠੀਕ ਹੈ, ਮਾੜਾ ਜਿਹਾ ਇਹਨੂੰ ਗਰਮ ਬੋਇਲ ਹੋ ਜਾਂਦਾ, ਮੈਂ ਤੁਹਾਨੂੰ ਫਿਰ ਦੱਸ। ਲਾਈਟ ਚਲੀ ਗਈ ਜੀ, ਤਾਂ ਕਰਕੇ ਆਪਾਂ ਲੱਗ ਗਏ ਗੈਸ ਤੇ। ਦੇਖੋ ਆਪਣਾ ਇਹ ਬਣ ਗਿਆ। ਇਹ 'ਚ ਆਪਾਂ ਪਾ ਦਿੰਦੇ ਹਾਂ ਇਮਲੀ ਦਾ ਰਸ ਖੱਟਾ, ਖੱਟੀ ਮਿੱਠੀ ਚਟਨੀ। ਤੇ ਨਾਲ ਹੀ ਆਪਾਂ ਨਾ ਇਹ 'ਚ ਥੋੜਾ ਜਿਹਾ ਨਮਕ ਤੇ ਮਿਰਚ ਪਾ ਦਿੰਦੇ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਮੈਂ ਲੈ ਆਈ। ਥੋੜੀ ਜਿਹੀ ਆਪਾਂ ਲਾਲ ਮਿਰਚ ਪਾ ਦਾਂਗੇ ਇਹ 'ਚ, ਜ਼ਿਆਦਾ ਨਹੀਂ ਪਾਵਾਂਗੇ, ਥੋੜੀ ਜਿਹੀ ਪਾਵਾਂਗੇ। ਥੋੜਾ ਜਿਹਾ ਆਪਣਾ ਸਾਦਾ ਨਮਕ ਤੇ ਨਾਲ ਹੀ ਨਾ ਆਪਾਂ ਇਹ 'ਚ ਪਾਵਾਂਗੇ ਕਾਲਾ ਨਮਕ, ਕਿਉਂਕਿ ਕਾਲੇ ਨਮਕ ਦਾ ਨਾ ਟੇਸਟ ਬਹੁਤ ਵਧੀਆ ਆਉਂਦਾ ਹਰ ਇੱਕ ਚੀਜ਼ 'ਚ। ਦੇਖੋ। ਬਸ ਇਹਨੂੰ ਆਪਾਂ 4-5 ਕੁ ਮਿੰਟ ਹੋਰ ਪਕਾਵਾਂਗੇ, ਫਿਰ ਇਹ ਠੰਡੀ ਹੋ ਕੇ ਆਪੀ ਗਾੜ੍ਹੀ ਹੋ ਜੂਗੀ। ਠੀਕ ਹੈ ਜੀ, ਹੁਣ ਦੇਖੋ ਜੀ ਆਪਣੀ ਚਟਨੀ ਬਣ ਕੇ ਤਿਆਰ ਹੋ ਗਈ। ਦੇਖੋ ਕਿੰਨੀ ਵਧੀਆ ਬਣ ਪਈ ਹੈ, ਗਾੜ੍ਹੀ ਹੋ ਗਈ। ਤੇ ਆਪਾਂ ਗੈਸ ਕਰ ਦਿੰਦੇ ਹਾਂ ਬੰਦ, ਕਿਉਂਕਿ ਇਹ ਠੰਡੀ ਹੋ ਕੇ ਵੀ ਥੋੜੀ ਜਿਹੀ ਗਾੜ੍ਹੀ ਹੋ ਜੂਗੀ।
ਹਾਂਜੀ, ਦੇਖੋ ਆਪਾਂ ਨੇ ਆਟਾ ਲੈ ਲਿਆ, ਦੇਖੋ ਗਿੱਲੇ ਕੱਪੜੇ ਨਾਲ ਢੱਕਿਆ ਹੋਇਆ ਸੀ ਗੋਲ ਗੱਪਿਆਂ ਦਾ। ਤੇ ਆਹ ਵੀ ਕੱਪੜਾ ਅਸੀਂ ਨੇ ਖੱਦਰ ਦਾ ਲਿਆ ਜੀ, ਗਿੱਲਾ ਕਰਕੇ ਰੱਖਿਆ ਇਹ ਨਿਚੋੜ ਕੇ, ਫਿਰ ਇਹਦੇ ਉੱਤੇ ਆਪਾਂ ਐਵੇਂ ਢੱਕ ਦਾਂਗੇ, ਪੂੜੀਆਂ ਬੇਲ ਬੇਲ ਕੇ ਰੱਖਾਂਗੇ ਇਹਦੇ ਤੇ। ਗਿੱਲੇ ਤੇ ਹੀ ਰੱਖਣੀਆਂ ਹੁੰਦੀਆਂ ਨੇ ਜੀ ਇਹ, ਠੀਕ ਹੈ। ਅਸੀਂ ਤੁਹਾਨੂੰ ਦਿਲਜੋਤ ਬੇਲੂਗੀ ਛੋਟੇ ਛੋਟੀਆਂ ਪੂੜੀਆਂ, ਬੇਲੇਗਾ?
ਬੇਲਦੀ ਹਾਂ।
ਪਹਿਲਾਂ ਇਹਨੂੰ ਬਣਾ ਲਈਏ ਆਪਾਂ ਛੋਟੇ ਛੋਟੇ ਇਹਦੇ ਪੇੜੇ ਜੀ। ਐਵੇਂ ਬੇਲ, ਐਵੇਂ ਕਰਨਾ ਪਊਗਾ ਇਹਨੂੰ ਨਾ। ਦੇਖੋ ਐਵੇਂ ਫਿਰ ਇਹ ਥੋੜਾ ਜਿਹਾ ਤੇਲ ਵੀ ਲਾ ਲੈਂਦੇ ਹਾਂ ਨਾਲੇ, ਹੱਥਾਂ ਤੇ ਤੇਲ ਲਾ ਲੈਂਦੇ ਹਾਂ ਐਵੇਂ, ਸਾਰੇ ਪੇੜਿਆਂ ਤੇ ਲੱਗ ਜੂਗਾ ਤੇਲ। ਆਪਾਂ ਐਵੇਂ ਤੋੜੀ ਚੱਲਾਂਗੇ ਇਸ ਤਰ੍ਹਾਂ। ਇੱਕ ਦਿਲਜੋਤ, ਇਹਦੇ ਛੋਟੇ ਛੋਟੇ ਪੇੜੇ ਜੇ ਕਰ ਇਹਨਾਂ ਦੇ। ਕਰੀ, ਮੈਂ ਤੋੜ ਤੋੜ ਦੇ ਰਹੀ ਹਾਂ ਤੈਨੂੰ। ਦੇਖ ਪਹਿਲਾਂ ਜ਼ਿਆਦਾ ਵੱਡੇ ਤਾਂ ਨਹੀਂ ਹੋ ਗਏ ਸਾਈਜ਼? ਨਹੀਂ ਹੋਏ ਨਾ। ਇਹ ਵਿੱਚ ਰੱਖੀ ਚੱਲ ਥਾਲ 'ਚ ਕਰਕੇ ਐਵੇਂ। ਛੋਟੇ ਛੋਟੇ ਹੀ ਬਣਾਵਾਂਗੇ ਜੀ ਅਸੀਂ ਗੋਲ ਗੱਪੇ, ਜ਼ਿਆਦਾ ਵੱਡੇ ਤਾਂ ਫਿਰ ਖਾ ਨਹੀਂ ਹੁੰਦੇ ਪਾਣੀ ਪਾ ਕੇ। ਮੇਰੇ ਰਜਤ ਦੇ ਫੇਵਰੇਟ ਨੇ ਜੀ ਗੋਲ ਗੱਪੇ। ਉਹ ਮੈਨੂੰ ਕਈ ਦਿਨਾਂ ਤੋਂ ਕਹਿ ਰਿਹਾ ਹੈ, "ਮੰਮਾ ਗੋਲ ਗੱਪੇ ਬਣਾਇਓ, ਗੋਲ ਗੱਪੇ ਬਣਾਇਓ।" ਤੇ ਅੱਜ ਅਸੀਂ ਬਣਾ ਰਹੇ ਹਾਂ ਉਹਦੇ ਵਾਸਤੇ। ਸਕੂਲ ਗਿਆ ਹੋਇਆ, ਆ ਕੇ ਖਾਊਗਾ ਉਹ ਗੋਲ ਗੱਪੇ। ਸੁਪਰੀਆ ਪੇਪਰ ਦੇਣ ਗਈ ਹੋਈ ਹੈ ਆਪਦਾ, ਜਿਹਦਾ ਫਸਟ ਪੇਪਰ ਹੈ ਇੰਗਲਿਸ਼ ਦਾ। ਤੇ ਇੱਕ ਤਾਂ ਰਜਤ ਸਕੂਲ ਗਏ ਨੇ। ਦਿਲਜੋਤ ਅੱਜ ਘਰੇ ਹੀ ਹੈ, ਇਹਦੀ ਛੁੱਟੀ ਹੈ। ਤੇ ਇਹਦੀ ਅੱਖ ਤੇ ਸੱਟ ਲੱਗ ਰਹੀ ਹੈ, ਤਾਂ ਕਰਕੇ ਫਿਰ ਇਹ ਗਈ ਨਹੀਂ, ਦਰਦ ਹੋ ਰਿਹਾ। ਚਲੋ ਪਹਿਲਾਂ ਤੁਹਾਨੂੰ ਅਸੀਂ ਬੇਲ ਕੇ ਦਿਖਾ ਦਿੰਦੇ ਹਾਂ। ਪਤਲੀ ਪਤਲੀ ਰੱਖਣੇ ਨੇ, ਨਾ ਜ਼ਿਆਦਾ ਮੋਟੇ ਨਾ ਜ਼ਿਆਦਾ ਪਤਲੇ, ਇੱਕ ਬਰਾਬਰ ਜੇ ਬੇਲ ਪੁੱਤ। ਲੈ ਮੈਂ ਬੇਲਾਂ। ਹਾਂ।
ਠੀਕ ਹੈ ਨਾ ਐਡਾ?
ਦੇਖ ਬਸ।
ਇੱਕ ਮਿੰਟ, ਚੱਕ ਲੈ।
ਦੇਖੋ ਜੀ, ਐਦਾਂ ਦੀਆਂ ਆਪਾਂ ਨੇ ਛੋਟੀ ਛੋਟੀ ਪੂੜੀਆਂ ਬੇਲ ਲੈਣੀਆਂ ਨੇ ਤੇ ਇਹਨੂੰ ਆਪਾਂ ਗਿੱਲੇ ਕੱਪੜੇ ਤੇ ਹੀ ਰੱਖਣਾ ਹੈ। ਗਿੱਲੇ ਕੱਪੜੇ ਤੇ ਰੱਖ ਕੇ ਇਹਨੂੰ ਫਿਰ ਆਪਾਂ ਢੱਕ ਦੇਣਾ ਹੈ। ਐਵੇਂ ਢੱਕ ਕੇ ਹੀ ਰੱਖਣੇ ਨੇ ਇਹ ਬੇਲ ਬੇਲ ਕੇ।
ਇਹ ਲੋ।
ਦੇਖੋ ਜੀ, ਦਿਲਜੋਤ ਬੇਲ ਰਹੀ ਹੈ। ਆ ਦੇਖੋ, ਇਹਨੇ ਇੰਨੀਆਂ ਬੇਲ ਕੇ ਕਰਤੀਆਂ ਤਿਆਰ ਗੋਲ ਗੱਪੇ ਵਾਲੀਆਂ ਪੂੜੀਆਂ। ਤੇ ਆਪਾਂ ਨੇ ਇਹਨੂੰ ਨਾ ਗਿੱਲੇ ਕੱਪੜੇ ਤੇ ਹੀ ਰੱਖਣਾ ਹੈ ਜੀ। ਚਿਪਕ ਗਈਆਂ ਇਹ ਤਾਂ। ਥੋੜਾ ਬਹੁਤ ਦੂਰ ਦੂਰ ਰੱਖ। ਹਾਂ, ਐਵੇਂ। ਦੇਖੋ ਜੀ, ਕਿੰਨੇ ਸੋਹਣੇ ਲੱਗ ਰਹੇ ਨੇ ਨਾ। ਥੋੜਾ ਜਿਹਾ ਰਹਿ ਗਿਆ ਬਸ ਇੰਨਾ ਕੁ। ਇਹ ਵੀ ਜੋਤੀ ਬੇਲ ਲੂਗੀ ਛੇਤੀ ਛੇਤੀ।
दिलजोत, कैसा लग रहा है?
फिलहाल तो भूख लग रही है।
अच्छा।
इसको जल्दी जल्दी बनाओ।
ਅਭੀ ਇਹਨਾਂ ਨੂੰ ਫਰਾਈ ਵੀ ਕਰਨਾ ਪਊਗਾ।
ਚਲੋ ਕਰ ਲਓ ਥੋੜੇ ਜਿਹੇ।
ਐਵੇਂ ਖਾ ਲਾ ਜੱਤੀ ਪਾਣੀ ਚ ਪਾ ਪਾ ਕੇ।
ਨਹੀਂ ਨਹੀਂ, ਹਜੇ ਬਣਨਗੇ।
ਚਲੋ ਜੀ, ਬਣਾਈਏ ਗੋਲ ਗੱਪੇ। ਗੋਲ ਗੱਪੇ।
ਦੇਖੋ ਜੀ, ਸਾਡੇ ਗੋਲ ਗੱਪੇ ਕਿੰਨੇ ਵਧੀਆ ਫੁੱਲ ਗਏ।
ਇਹ ਦੇਖੋ, ਬਹੁਤ ਵਧੀਆ ਬਣੇ ਨੇ। ਤੁਸੀਂ ਵੀ ਬਣਾਇਓ, ਅਸੀਂ ਤੁਹਾਨੂੰ ਟੇਸਟ ਕਰਕੇ ਵੀ ਦੱਸਾਂਗੇ। ਆਹ ਦੇਖੋ, ਰੜ ਗਏ, ਇਹਨਾਂ ਨੂੰ ਕੱਢ ਦਿੰਨੇ ਆ, ਨਹੀਂ ਫਿਰ ਜ਼ਿਆਦੇ ਜਲ ਜਾਣਗੇ। ਚਲੋ ਦਿਲਜੋਤ, ਹੋਰ ਪਾਓ ਇਹ ਚ। ਦੇਖੋ, ਜਿਵੇਂ ਅਸੀਂ ਨੇ ਬਣਾਏ ਨੇ, ਤੁਹਾਨੂੰ ਦੱਸੇ ਨੇ, ਐਵੇਂ ਬਣਾਓਗੇ ਤਾਂ ਫੁੱਲਣਗੇ। ਗਿੱਲੇ ਕੱਪੜੇ 'ਚ ਰੱਖਣੇ ਤਾਂ ਇਹ ਬਹੁਤ ਜ਼ਰੂਰੀ ਨੇ।
ਦੇਖੋ ਜੀ ਗੋਲ ਗੱਪਾ। ਆਪਾਂ ਹੋਰ ਚੱਕਦੇ ਆ ਨੀਚੋਂ ਸਮਾਨ।
ਹੋਰ ਪਾ ਜੋ ਤਾਂ। ਇਹ 'ਚ 10-15 ਤਾਂ ਆ ਹੀ ਜਾਂਦੀਆਂ ਨੇ ਪਾਪੜੀਆਂ ਜੀ। ਅਸੀਂ ਨੇ ਸਾਰੇ ਗੋਲ ਗੱਪੇ ਬਣਾ ਕੇ ਕਰ ਲਏ ਤਿਆਰ ਤੇ ਮੈਂ ਤੁਹਾਨੂੰ ਦਿਖਾਉਣੀ ਹੈ ਕਿੰਨੇ ਕ੍ਰਿਸਪੀ ਬਣੇ ਨੇ। ਥੱਕ ਗਏ ਜੀ ਅਸੀਂ। ਦੇਖੋ, ਦੇਖੋ ਕਿੰਨੇ ਕ੍ਰਿਸਪੀ ਗੋਲ ਗੱਪੇ ਬਣੇ ਨੇ। ਤੁਸੀਂ ਵੀ ਬਣਾਓ ਤੇ ਖਾਓ ਜੀ ਆਪਣੇ ਘਰੇ ਤੇ ਬੱਚਿਆਂ ਨੂੰ ਖਵਾਓ। ਆ ਦੇਖੋ, ਮੈਂ ਹੁਣ ਨਾ ਤੁਹਾਨੂੰ ਦਿਖਾਉਣੀ ਹੈ, ਦਿਲਜੋਤ ਨੂੰ ਦੇਣੀ ਆ ਮੈਂ ਪਾ ਕੇ। ਸੁਪ੍ਰਿਆ ਵੀ ਆ ਗਈ ਜੀ ਸਕੂਲੋਂ, ਸੁਪ੍ਰਿਆ ਦਾ ਪੇਪਰ ਹੋ ਗਿਆ। ਸੁਪ੍ਰਿਆ, ਕਿਵੇਂ ਹੋਇਆ ਪੇਪਰ?
ਵਧੀਆ।
ਆ ਦੇਖੋ, ਮੈਂ ਦਿਲਜੋਤ ਨੂੰ ਪਾ ਕੇ ਦਿੰਨੀ ਆ, ਟੇਸਟ ਕਰਕੇ ਦੱਸੂਗੀ ਤੁਹਾਨੂੰ ਕਿਵੇਂ ਬਣੇ। ਦੋਵੇਂ ਭੈਣਾਂ ਟੇਸਟ ਕਰਕੇ ਦੱਸਣਗੀਆਂ। ਸੁਪ੍ਰਿਆ, ਚ ਕੌਲੀ ਦੇ, ਪਾਣੀ ਪਾਵਾਂਗੇ। ਇੱਕ ਹੋਰ ਕੱਢੀ ਇੱਕ ਕੌਲੀ ਚੋਂ। ਦੇਖੋ, ਪਾਣੀ ਵੀ ਕਿੰਨਾ ਵਧੀਆ ਲੱਗ ਰਿਹਾ। ਆਹ ਦੇਖੋ। ਤੇ ਆਪਣੀ ਆਹ ਦੇਖੋ, ਆਪਾਂ ਨੇ ਚਟਨੀ ਬਣਾਈ ਸੀ। ਮੈਂ ਥੋੜੀ ਓ ਬਣਾਈ ਤੀ ਜੀ, ਬੱਚੇ ਘੱਟ ਖਾਂਦੇ ਨੇ ਮਿੱਠੀ ਚਟਨੀ। ਸੁਪ੍ਰਿਆ ਦੀ ਫੇਵਰੇਟ ਹੈ ਮਿੱਠੀ ਚਟਨੀ। ਸੁਪ੍ਰਿਆ, ਦੱਸੋ ਖਾ ਕੇ ਕਿਹੋ ਜਿਹੇ ਬਣੇ ਨੇ? ਸੁਪ੍ਰਿਆ ਨੂੰ ਆਉਣ ਸਾਰ ਮਿਲ ਗਿਆ ਸਰਪ੍ਰਾਈਜ਼ ਗੋਲ ਗੱਪਿਆਂ ਦਾ। ਕਿਵੇਂ ਜਿਹਾ ਲੱਗਿਆ ਸਰਪ੍ਰਾਈਜ਼ ਸਾਡਾ?
ਵਧੀਆ।
ਮਿੱਠੀ ਚਟਨੀ।
ਡਿਪ ਪਾਣੀ। ਪਾਣੀ ਜਾ ਹੀ ਨਹੀਂ ਰਿਹਾ। ਥੋੜਾ ਜਿਹਾ ਸਿੱਧਾ ਕਰ, ਐਵੇਂ ਕਰ, ਐਵੇਂ ਕਰ। ਕੌਲੀ ਛੋਟੀ ਹੈ। ਚੱਲ। ਇਹ ਆਨੰਦ ਆ ਗਿਆ ਦਿਲ ਸੁਪ੍ਰਿਆ ਕੋ। ਦੇਖੋ ਜੀ, ਸੁਪ੍ਰਿਆ ਨੇ ਕੀ ਕਰਿਆ। ਦਿਲਜੋਤ ਨੇ ਗੋਲ ਗੱਪਾ ਤਿਆਰ ਕਰਿਆ, ਸੁਪ੍ਰਿਆ ਫੜ ਕੇ ਖਾ ਗਈ ਤੇ ਇਹਨੂੰ ਆਇਆ ਬਹੁਤ ਗੁੱਸਾ। ਇਹ ਦੇਖੋ, ਗੁੱਸੇ 'ਚ ਇਹਦਾ ਮੂੰਹ ਲਾਲ। ਦੇਖੋ, ਵਿਚਾਰੀ ਕੱਦੀ ਮਿਹਨਤ ਕਰ ਰਹੀ ਹੈ ਤੇ ਖਾਣ ਨੂੰ ਉਹਨੂੰ ਮਸਾਂ ਹੀ ਮਿਲਿਆ। ਚੱਲ।
ਪਾਣੀ ਘਟ ਗਿਆ, ਪਾਣੀ।
ਕਿੱਥੇ ਪਹੁੰਚ ਗਈ? ਦੇਖੋ ਜੀ, ਅਸੀਂ ਨੇ ਸਾਰਾ ਕੁਝ ਕਰ ਲਿਆ ਰੈਡੀ ਤੇ ਬੱਚੇ ਵੀ ਆ ਗਏ ਸਕੂਲੋਂ ਤੇ ਤੁਹਾਨੂੰ ਬੱਚੇ ਦੱਸਦੇ ਨੇ ਖਾ ਕੇ ਕਿਵੇਂ ਜੇ ਬਣੇ ਨੇ ਗੋਲ ਗੱਪੇ।
ਖਾਓ।
ਮੈਂ ਤਾਂ ਪਹਿਲਾਂ ਵੀ ਟੇਸਟ ਕਰ ਲਿਆ ਸੀ, ਦੁਬਾਰਾ ਤੋਂ ਕਰ ਲੈਂਦੀ ਹਾਂ।
ਸਾਡਾ ਰਜਤ ਹੁਣ ਆਇਆ। ਰਜਤ ਦੇ ਫੇਵਰੇਟ ਨੇ ਨਾ ਗੋਲ ਗੱਪੇ।
ਮੇਰੇ ਵੀ।
ਜੋਤੀ, ਭਰ ਕੇ ਦੇ ਦੇ ਮੁੰਡੇ ਨੂੰ।
ਬਸ।
ਹਾਂ, ਆਪੇ ਖਾਊਗਾ ਉਹ ਤਾਂ।
ਇਹ ਲਓ, ਆਹ ਪਾਣੀ ਵੀ ਲੈ ਲਓ ਹੋਰ।
ਹਟ ਜਾ।
ਮਿਰਚੀ ਨਹੀਂ ਇੰਨੀ ਪਾਇਆ ਕਰਦੇ ਹੁੰਦੇ, ਬੇਲੱਖਣਾ।
ਉਹ ਚ ਡੋਬ ਲੈ ਪਾਣੀ ਚ। ਇਹ ਚ ਡੋਬੋ ਬੁੱਟੇ, ਕੋਲ ਰੱਖਿਆ ਹੋਇਆ ਨਾ, ਇਹ ਚ ਡੋਬ ਕੇ ਖਾਓ। ਇੱਕ ਪਲੇਟ ਲਿਆਉਣੀ ਸੀ ਜੋਤੀ। ਖਾ ਲੈ ਪਹਿਲਾਂ, ਅੰਦਰ ਲੰਘਾ ਲੈ, ਫਿਰ ਬੋਲੀਂ। ਡੋਲ ਨਾ ਦੇਈਂ ਪਾਣੀ, ਇੱਥੇ ਪਿਆ ਰਹਿੰਦਾ ਨਾ ਪਾਣੀ। ਹੌਲੀ ਹੌਲੀ। ਜੋਤੀ, ਪਾਣੀ ਲੈ ਕੇ ਆਉਣਾ ਸੀ ਜੱਗ ਚ ਪਾ ਕੇ। ਕਿਵੇਂ ਜੇ ਬਣੇ ਨੇ? ਵਧੀਆ। ਹਾਂਜੀ, ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਵੀਡੀਓ, ਤਾਂ ਸਾਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ ਜੀ ਤੇ ਲਾਈਕ ਸ਼ੇਅਰ ਸਾਡੇ ਚੈਨਲ ਨੂੰ ਕਰ ਦਿਆ ਕਰੋ ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਹੋ ਜੀ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਠੀਕ ਹੈ ਜੀ, ਆਪਾਂ ਤੁਹਾਡੇ ਲਈ ਐਦੋਂ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। Okay, bye.
Bye.